ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜੋ ਕਿ ਅੱਜ ਸਾਡੇ ਪੰਜਾਬ ਔਰ ਦੇਸ਼ ਦਾ ਕਿਸਾਨ ਆਪਣੇ ਹੱਕਾਂ ਮੰਗਣ ਲਈ, ਹੱਕ ਮੰਗਣ ਲਈ ਭਾਰਤ ਸਰਕਾਰ ਦੇ ਖਿਲਾਫ ਧਰਨਾ ਮੁਜ਼ਾਹਰਾ ਕਰ ਰਿਹਾ ਹੈ, ਜੋ ਕਿ ਦੇਸ਼ ਦੇ ਭਾਰਤ ਸਰਕਾਰ ਨੇ ਦੇਸ਼ ਵਿੱਚ ਕਾਲੇ ਕਾਨੂੰਨ ਲੈ ਕੇ ਆਂਦੇ ਹੈ, ਜੋ ਸਾਡੇ ਫਸਲਾਂ ਦਾ ਰੇਟ ਹੈ ਉਹ ਤੋੜ ਰਹੇ ਹੈ, ਹੋਰ ਕਈ ਤਰ੍ਹਾਂ ਦੇ ਜ਼ੁਲਮ ਥਾਪ ਰਹੇ ਹੈ। ਉਹਨਾਂ ਤੋਂ ਨਿਜਾਤ ਲੈਣ ਵਾਸਤੇ ਸਾਡੇ ਦੇਸ਼ ਦਾ ਕਿਸਾਨ ਦਿੱਲੀ ਜਾ ਕੇ ਸ਼ਾਂਤਮਈ ਧਰਨਾ ਦੇਣ ਲਈ ਪਹੁੰਚ ਰਿਹਾ ਸੀ, ਜੋ ਕਿ ਹਰਿਆਣਾ ਸਰਕਾਰ ਨੇ ਚਾਰ ਚੁਫੇਰਿਓਂ ਦਿੱਲੀ ਵਾਲੇ ਜਾਣ ਵਾਲੇ ਰਸਤੇ ਸਾਰੇ ਘੇਰ ਰੱਖੇ ਆ, ਕੰਡਿਆਲੀ ਤਾਰ ਲਾ ਰੱਖੀ ਹੈ, ਬਹੁਤ ਸਾਰੀ ਫੋਰਸ ਲਾ ਰੱਖੀ ਹੈ, ਵੱਡੇ ਵੱਡੇ ਉੱਥੇ ਰੋਡਾਂ ਦੇ ਉੱਤੇ ਸਾਧਨ ਠੱਲੇ ਹੋਏ ਹੈ। ਇਸ ਤਰ੍ਹਾਂ ਦੀ ਸਥਿਤੀ ਬਣੀ ਖੜੀ ਹੈ ਜਿਵੇਂ ਕਿਸੇ ਬਾਹਰਲੇ ਦੇਸ਼ ਦੇ ਨਾਲ ਸਾਡੀ ਵੱਡੀ ਜੰਗ ਸ਼ੁਰੂ ਹੋਣ ਲੱਗੀ ਹੋਵੇ। ਵੇਖੋ, ਜੇ ਦੇਸ਼ ਦੇ ਵਿੱਚ ਕੋਈ ਆਪਣਾ ਹੱਕ ਮੰਗਣ ਲਈ ਆਵਾਜ਼ ਨਹੀਂ ਉਠਾ ਸਕਦਾ, ਫਿਰ ਉਹ ਗੁਲਾਮਾਂ ਵਰਗੀ ਜ਼ਿੰਦਗੀ ਹੋ ਜਾਂਦੀ ਉਹਨਾਂ ਲੋਕਾਂ ਦੀ। ਸੋ ਅਸੀਂ ਪੂਰਾ ਕਿਸਾਨ, ਮਜ਼ਦੂਰ, ਭਾਰਤ ਦੇ ਲੋਕ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜੋ ਬਣਦੇ ਹੱਕ ਹੈ ਉਹ ਭਾਰਤ ਸਰਕਾਰ ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਦੇਵੇ। ਫਸਲ ਦੇ ਉੱਤੇ ਜੋ ਸਰਕਾਰੀ ਰੇਟ ਆ ਸਾਡਾ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਇਹ ਨਾ ਹੋਵੇ ਕੋਈ ਠੱਗ ਬਨਾਰਸੀ ਆ ਕੇ ਆਪਣੀ ਮਰਜ਼ੀ ਦੇ ਨਾਲ ਸਾਡੀ ਫਸਲ ਦਾ ਭਾਅ ਲਾਵੇ ਤਾਂ ਆਪਣੀ ਮਨ ਮਰਜ਼ੀ ਦੇ ਨਾਲ ਖਰੀਦ ਕੇ ਲੈ ਜਾਵੇ। ਸਤਿਕਾਰਯੋਗ ਸਾਥੀਓ, ਅਸੀਂ ਪੂਰੇ ਪੰਜਾਬ ਦੇ ਕਿਸਾਨ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ, ਮਜ਼ਦੂਰਾਂ ਨੂੰ ਖਾਸ ਕਰਕੇ, ਕਿ ਇਸ ਸਮੇਂ ਸਾਨੂੰ ਕਿਸਾਨਾਂ ਦਾ ਸਾਥ ਦੇਣ ਦੀ ਜ਼ਰੂਰਤ ਹੈ। ਭਾਵੇਂ ਅਸੀਂ ਘਰਾਂ ਵਿੱਚ ਬੈਠੇ ਹਾਂ, ਜਿਹੜੇ ਕਿਸਾਨ ਧਰਨਿਆਂ ਤੇ ਮੁਜ਼ਾਹਰਿਆਂ ਤੇ ਗਏ ਆਪਣੇ ਘਰ-ਬਾਰਾਂ ਨੂੰ ਛੱਡ ਕੇ, ਲੋੜ ਪੈਣ ਤੇ ਉਹਨਾਂ ਦੇ ਘਰਾਂ ਦੀ ਰਾਖੀ, ਮਾਲ ਜਾਨ ਦੀ ਰਾਖੀ, ਪੱਠਾ ਦੱਥਾ ਜਾਂ ਕੋਈ ਹੋਰ ਜ਼ਰੂਰੀ ਕਾਰਜ ਹੈ, ਸਾਨੂੰ ਰਲ ਮਿਲ ਕੇ ਉਹਨਾਂ ਦੇ ਨਾਲ ਕਰਨੇ ਚਾਹੀਦੇ ਆ। ਭਾਰਤ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਨੂੰ ਭਾਈ ਦਿੱਲੀ ਵਿੱਚ ਜਾ ਕੇ ਆਪਣਾ ਸ਼ਾਂਤਮਈ ਧਰਨਾ ਦੇਣ ਦੀ ਆਗਿਆ ਦਿਓ, ਉਹ ਜਾ ਕੇ ਆਪਣੇ ਹੱਕ ਮੰਗ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।